ਟੁੱਟ ਗਏ ਤੇ ਆਹ ਦੇਖੋ ਜੀ ਕਿੰਨਾ ਮਟੀਰੀਅਲ ਨਿਕਲ ਰਿਹਾ ਹੈ। ਇਹ ਖਤਰਾ ਵੀ ਹੈ। ਅੱਜ ਛਿੱਕ ਜੀ ਖਰਾਬ ਹੋ ਗਈ ਆਪਣੀ, ਬੰਬ ਆ ਇਹ, ਬੰਬ ਅਸਲ 'ਚ ਘਰਾਂ 'ਚ ਰੱਖੇ ਵੇ।
ਇਹ ਤਾਂ ਬੰਬ ਬੰਨੇ ਵੇ ਆ।
ਪਰ ਜੇ ਤਰੀਕੇ ਨਾਲ ਹੁਣ ਅਸੀਂ ਇਹਦੇ ਵਿੱਚ ਇੱਕ ਸੌ ਵੀਹ ਪਾਉਂਡ ਤੋਂ ਉੱਪਰ ਹਵਾ ਲੈ ਕੇ ਨਹੀਂ ਜਾਂਦੇ।
ਲੈ ਕਿਉਂ ਨਹੀਂ ਜਾਂਦੇ?
ਆਏ ਭਾਈ ਆਰਨੀਤ ਦੀ ਟਰਾਲੀ ਗਿਆਰਾਂ ਫੁੱਟੀ ਵੇ, ਦੋ ਟਰਾਲੀਆਂ ਵੀਰ ਦੀਆਂ ਤਿਆਰ ਹੋ ਰਹੀਆਂ ਨੇ। ਬਾਕੀ ਹੁਣ ਅੱਗੇ ਦੀ ਬੁਕਿੰਗ ਓਪਨ ਕਰੀਏ ਜੀ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਕਣਕਾਂ ਦਾ ਕੰਮ ਗਿਆ ਨਿਬੜ ਆਪਣਾ ਤੇ ਅੱਜ ਲੱਗੀਆਂ ਕਰਨ ਕੰਬਾਈਨਾਂ ਦੀ ਰਿਪੇਅਰ। ਇੱਕ ਰਾਣੀ ਆਪਾਂ ਨੇ ਅੰਦਰ ਲਾਤੀ ਤੇ ਦੂਜੀ ਦਾ ਫੀਡਰ ਬਾਹਰ ਪੱਟ ਲਿਆ, ਉਹ ਉਧਰੇ ਬਾਹਰ, ਠੀਕ ਹੈ ਜੀ। ਤੇ ਉਹਦਾ ਉੱਥੇ ਤੇ ਸਮਾਨ ਸਮੂਨ ਜਾਂ ਜਿਹੜੀ ਹੈ ਜੀਰੀ ਜੂਰੀ ਜੀ ਕਬਾੜ ਜਾਂ ਸਾਫ਼ ਕਰਕੇ ਉਰੇ ਲਿਆਵਾਂਗੇ ਅੰਦਰ। ਪਹਿਲਾਂ ਇੱਕ ਕੰਬਾਈਨ ਦਾ ਕਰਦੇ ਆ ਸਰ ਉਹ ਰਿਪੇਅਰ, ਥ੍ਰੈਸ਼ਰ ਬਦਲੀ, ਉਹ ਤੋਂ ਬਾਅਦ ਦੂਜੀ ਦਾ ਕਰਾਂਗੇ ਫਿਰ। ਤੇ ਇੱਧਰ ਕੱਢ ਲੈ ਹਵਾ ਵਾਲੀ ਟੈਂਕੀ। ਬਹੁਤ ਸਾਲ ਹੋ ਗਏ ਤੇ ਇਹਦੇ ਨਾਲ ਹੁਣ ਪਾਣੀ ਨਹੀਂ ਤਾਂ ਕੱਢਿਆ, ਯਾਨੀ ਸਾਲ ਤੋਂ ਉੱਪਰ ਹੋ ਗਏ ਤੇ ਬਹੁਤੇ ਵੀ ਨਹੀਂ ਤੇ ਹੋਏ, ਸਾਲ ਤੋਂ ਉੱਪਰ ਹੋ ਗਿਆ ਤਾਂ। ਤੇ ਇਹਦੇ ਨਾਲ ਥੱਲੇ ਇੱਕ ਸਕਰੂ ਲੱਗਿਆ ਵਾ ਹੁੰਦਾ। ਸੋ ਦੇਖਾਂਗੇ ਵੀ ਹੈਗਾ ਕਿ ਨਹੀਂ ਬਣੇ ਵਾ ਪਾਣੀ, ਵੀ ਹਵਾ 'ਚ ਨਮੀ ਹੁੰਦੀ ਨਾ, ਉਹਦੇ ਹਿਸਾਬ ਨਾਲ ਫਿਰ ਕਹਿੰਦੇ ਟੈਂਕੀ 'ਚ ਪਾਣੀ ਬਣ ਜਾਂਦਾ ਇਹਨਾਂ 'ਚ, ਤੇ ਇਹ ਕੱਢਣਾ ਚਾਹੀਦਾ ਆਪਾਂ ਨੂੰ, ਕਿਉਂਕਿ ਫਿਰ ਖਰਾਬ ਕਰ ਦਿੰਦੀ ਅੰਦਰੋਂ ਟੈਂਕੀ ਜਿਵੇਂ ਖੜੀ ਰਹਿੰਦੀ ਖੁੱਲ ਜਾ। ਇਹ ਨਟ ਪਾਨਾ ਲਿਆ ਕਿਉਂਕਿ ਪਾਨਾ ਸੱਟ ਵੀ ਮਾਰ ਲਾਂਗੇ ਥੋੜੀ ਥੋੜੀ, ਛੋਟੀ ਥੋੜੀ ਵੀ ਲਈ ਨਾਲ। ਤੇ ਕਮੈਨਾਂ ਤੇ ਕਰਦੇ ਆ ਥ੍ਰੈਸ਼ਰ ਬਦਲੀ, ਇਹਦਾ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਵੀ ਕੀ ਸਮਾਨ ਨਿਕਲਦਾ, ਕੱਲੀ ਹਵਾ ਹੀ ਹੈ ਕਿ ਪਾਣੀ ਨਿਕਲਦਾ। ਉਹ ਤੋਂ ਬਾਅਦ ਅੱਗੇ ਕਰਦੇ ਆ ਫਿਰ ਬਲੌਗ ਕੰਟੀਨਿਊ। ਸਮਾਨ ਸਾਰਾ ਧੋ ਧੋ ਲਾਤਾ ਅੰਦਰ ਆਪਾਂ ਨੇ। ਲੈ
ਲਾ ਦੋ ਨੈਟ ਤੇ ਗੱਡੀ।
ਕਹਿੰਦਾ ਲੰਬੜਦਾਰ ਆ ਹੁਣ ਮੈਂ, ਲੰਬੜਦਾਰ।
ਕੋਈ ਨਾ ਬਾਈ ਨੰਬਰਦਾਰ, ਤੈਨੂੰ ਇਹ ਰੱਖੇ ਰੱਬ,
ਨਾ ਨਾ, ਹੱਦ ਹੋ ਗਈ ਚਾਚਾ ਯਾਰ।
ਤੈਨੂੰ ਇਹ ਰੱਖੇ।
ਹਵਾ ਇਦਾਂ ਕੇ ਖੋਲਦਾ ਬਸ, ਜ਼ਿਆਦਾ ਨਾ ਖੋਲ,
ਹਾਂ, ਬਸ ਥੋੜਾ ਥੋੜਾ ਖੋਲ ਗੋਗੀ, ਜ਼ਿਆਦਾ ਨਾ ਖੋਲੀ, ਬਸ ਨਿਕਲ ਲੈਣ ਤੇ ਪਾਣੀ ਨਿਕਲ ਲੈਣ ਤੇ ਨਿਕਲ ਲੈਣ ਦੇ।
ਜ਼ਿਆਦਾ ਨਾ ਖੋਲ ਬਸ।
ਹਵਾ ਆਪਾਂ ਉੱਪਰ ਨੂੰ ਕੱਢ ਦਿੰਨੇ ਆ।
ਨਹੀਂ, ਹਵਾ ਦੇ ਪ੍ਰੈਸ਼ਰ ਨਾਲ ਵਧੀਆ ਪਾਣੀ ਨਿਕਲੂਗਾ ਇਹ।
ਉਹ ਹਵਾ ਕਾਹਦੇ ਕੱਢਣੀ ਆ?
ਨਿਕਲ ਲੈਣ ਦੇ ਪਾਣੀ ਹੈ ਪਹਿਲਾਂ। ਦੇਖੋ ਬਈ ਮਟੀਰੀਅਲ, ਇਹਦਾ ਨੁਕਸਾਨ ਹੈ ਕਿਉਂਕਿ ਪਾਣੀ ਚਲੋ ਟੈਂਕੀ ਨੂੰ ਤਾਂ ਖਰਾਬ ਕਰਦਾ ਹੀ ਕਰਦਾ ਤੇ ਇਹ ਟਾਇਰਾਂ ਨੂੰ ਵੀ ਕਰਦਾ।
ਨੁਕਸਾਨ
ਹੁਣ ਇਹਨੇ ਪਾਣੀ ਨੇ ਵਿੱਚ ਜਾਣਾ ਤਾਂ ਟਾਇਰਾਂ 'ਚ, ਤਾਂ ਮਤਲਬ ਅੱਗੇ ਫਿਰ ਨੁਕਸਾਨ ਹੈਗਾ ਟਿਊਬਾਂ ਨੂੰ ਵੀ ਇਹ ਚੀਜ਼ ਦਾ। ਤੁਸੀਂ ਐ ਦੇਖੋ ਵੀ ਹਵਾ ਦੇ ਵਿੱਚ ਪਾਣੀ ਦੀ ਕਿੰਨੀ ਮਾਤਰਾ ਹੁੰਦੀ ਹੈ ਨਾ, ਜਦੋਂ ਪ੍ਰੈਸ਼ਰ ਬਣਾਈ ਜਾਣਾ ਬਣਾਈ ਜਾਣਾ, ਅੰਦਰ ਪਾਣੀ ਵੀ ਇਕੱਠਾ ਹੁੰਦਾ। ਦੇਖ ਲਓ ਕਿੰਨਾ ਪਾਣੀ ਇਕੱਠਾ ਹੋ ਗਿਆ, ਹਲੇ ਨਿਕਲ ਹੀ ਜਾ ਰਿਹਾ। ਹਲੇ ਐ ਨਹੀਂ ਪਤਾ ਵੀ ਮੈਨੂੰ ਐ ਲੱਗ ਰਿਹਾ ਕਿਉਂਕਿ ਲੀਟਰ ਦੇ ਲਗਭਗ ਤਾਂ ਨਿਕਲ ਵੀ ਲਿਆ ਹਨਾ, ਲੀਟਰ ਤੋਂ ਵੱਧ ਨਿਕਲ ਲਿਆ।
ਲੀਟਰ ਤੇ ਵੱਧ ਨਿਕਲ ਗਿਆ।
ਸਾਢੇ ਤਿੰਨ ਸੌ ਪਾਉਂਡ ਦੀ ਟੈਂਕੀ ਆਪਣੀ ਇਹ। ਦੇਖੋ ਕਿੰਨਾ ਨਿਕਲ ਰਿਹਾ ਮਟੀਰੀਅਲ, ਨਾਲੇ ਊਂ ਵੀ ਜੜ ਵਾਲਾ ਨਿਕਲ ਰਿਹਾ ਸਾਰਾ ਜੜ ਵਾਲਾ।
ਦੇਖ ਲਓ, ਇਹਨਾਂ ਦੀ ਬਈ ਸੰਭਾਲ ਰੱਖਿਆ ਕਰੋ, ਤਿੰਨ ਕੁ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ।
ਇਹ ਫੁੱਟਣ ਦੇ ਕਾਰਨ ਵੀ ਤਾਂ ਹੀ, ਕਿਉਂਕਿ ਪਾਣੀ ਜ਼ਿਆਦਾ ਹੋ ਜਾਂਦਾ। ਆਪਾਂ ਕਹਿ ਦਿੰਦੇ ਆ ਨਾ ਨਾ ਆਪਾਂ ਕਹਿ ਦਿੰਦੇ ਆ ਵੀ ਟ- ਟੈਂਕੀ 'ਚ ਹਵਾ ਪਹਿਲਾਂ ਅਸੀਂ ਇੰਨੀ ਪਾਉਂਦੇ ਹੁੰਦੇ ਤੇ ਪਹਿਲਾਂ ਇੰਨੀ ਪਾਉਂਦੇ ਹੁੰਦੇ, ਫਿਰ ਵਿੱਚ ਪਾਣੀ ਵੀ ਸੋਚੋ ਨਾ ਵੀ ਵਿੱਚ ਪਾਣੀ ਵੀ ਹੋ ਗਿਆ।
ਉਹ ਫਿਰ ਕਮਜ਼ੋਰ ਪੈਂਦੀ ਐ। ਪਾਣੀ ਨੇ ਇਹਦੀ ਉਹ ਘਟਾਤੀ ਅੰਦਰ ਤੇ
ਘਟਾ ਹੋਰ ਅੰਦਰ ਤੇ ਉਹ ਘਟਾਤੀ ਕਪੈਸਿਟੀ ਵਿੱਚ।
ਸਿਸਟਮ ਕਪੈਸਿਟੀ ਘਟਾਤੀ, ਉਹ ਤੋਂ ਬਾਅਦ ਫਿਰ ਪਾਣੀ ਕਮਜ਼ੋਰ ਵੀ ਕਰਦਾ ਟੈਂਕੀ ਨੂੰ, ਫੁੱਟਦੀਆਂ ਤਾਂ ਹੀ ਨੇ ਇਹ।
ਹੂੰ ਹੁਣ ਆਪਣੇ ਨਾਲ ਦੇ ਪਿੰਡ ਦੀ ਫੁੱਟੀ ਹੈਗੀ,
ਹਾਂ, ਗੱਡੀਆਂ ਦੇ ਸ਼ੀਸ਼ੇ ਤੱਕ ਵੀ ਫੁੱਟ ਗਏ
ਦੋ ਤੀਏ ਘਰ ਗੱਡੀ ਖੜੀ ਤੇ ਉਹਦੇ ਸ਼ੀਸ਼ੇ ਫੁੱਟ ਗਏ ਤੇ ਅ- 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 ਇੰਨਾ ਉਹ ਪਿਆ ਦਾ ਧਮਾਕਾ ਐਡਾ ਹੋਇਆ ਤਾਂ ਘਰ ਕੋਠੀ ਦੇ ਸਾਰੇ ਸ਼ੀਸ਼ੇ ਫੁੱਟ ਗਏ ਤੇ ਤੇ ਵੱਜੂਗੀ ਉਹਦਾ ਚੱਲ ਗਲਤ ਗੱਲ ਹੈ ਵੀ ਚੱਲ ਵੱਜੂਗੀ, ਚਲੋ ਮਾਰੇ ਦੇਣਾ ਵੀ, ਕਿਉਂਕਿ ਜਿੱਦ- ਜਦ ਫਟਣਾ ਲੋਹੇ ਨੇ ਉਹਨੇ ਕੁਝ ਨਾ ਕੁਝ ਕਰਨਾ।
ਹਵਾ ਵਾਲੀ ਟੈਂਕੀ ਨਾਲ। ਧਮਾਕਾ ਐਡਾ ਤਕੜਾ ਦਾ। ਹਾਂ, ਇੱਕਦਮ ਹਵਾ ਦਾ ਪ੍ਰੈਸ਼ਰ ਬਹੁਤ ਹੁੰਦਾ,
ਹਾਂ, ਪਰ ਜਿਹਨਾਂ ਦੇ ਦ- ਧਮਕ ਕਿੰਨੀ ਪਈ ਤੀ ਵੀ ਕੋਠੀਆਂ ਦੇ ਦੂਏ ਤੀਏ ਘਰ ਤੱਕ ਸ਼ੀਸ਼ੇ ਫੁੱਟ ਗਏ ਤੇ ਦੇਖ ਲਓ।
ਸ਼ੀਸ਼ੇ ਫੁੱਟ ਗਏ। ਤੇ ਆਹ ਦੇਖੋ ਜੀ ਕਿੰਨਾ ਮਟੀਰੀਅਲ ਨਿਕਲ ਰਿਹਾ ਹੈ। ਇਹ ਖਤਰਾ ਵੀ ਹੈ। ਅੱਜ ਛਿੱਕ ਜੀ ਖਰਾਬ ਹੋ ਗਈ ਆਪਣੀ, ਬੰਬ ਆ ਇਹ, ਬੰਬ ਅਸਲ 'ਚ ਘਰਾਂ 'ਚ ਰੱਖੇ ਵੇ।
ਇਹ ਤਾਂ ਬੰਬ ਬੰਨੇ ਵੇ ਆ,
ਪਰ ਜੇ ਤਰੀਕੇ ਨਾਲ ਹੁਣ ਅਸੀਂ ਇਹਦੇ ਵਿੱਚ ਇੱਕ ਸੌ ਵੀਹ ਪਾਉਂਡ ਤੋਂ ਉੱਪਰ ਹਵਾ ਲੈ ਕੇ ਨਹੀਂ ਜਾਂਦੇ।
ਲੈ ਕੇ ਨਹੀਂ ਜਾਂਦੇ ਅਸੀਂ ਸੌ ਇੱਕ ਸੌ ਵੀਹ ਬਸ।
ਜੇ ਆਪਾਂ ਧੱਕਾ ਕਰੂੰਗੇ ਵੀ ਦੋ ਸੌ, ਹੁਣ ਕਪੈਸਿਟੀ ਤਾਂ ਦੇਖੋ ਮੀਟਰ ਦੀ ਕਿੰਨੀ ਜ਼ਿਆਦਾ ਦਿੱਤੀ ਵੀ ਹੈ, ਹਨਾ, ਤਿੰਨ ਸੌ ਪਾਉਂਡ ਤੱਕ ਦੀ ਕਪੈਸਿਟੀ ਇਹਦੀ ਹੈਗੀ ਹੈ। ਅਸੀਂ ਇਹਦੇ ਵਿੱਚ ਇੱਕ ਸੌ ਵੀਹ ਤੋਂ ਉੱਪਰ ਜਾਣੇ ਨਹੀਂ ਦਿੰਦੇ ਮੀਟਰ ਦੀ ਸੂਈ ਦੀ।
ਇਹਦਾ ਅਸੀਂ ਨੇ ਬਾਲ ਇਹਦਾ ਇੱਕ ਸੌ ਅੱਸੀ ਪਰ ਜਾ ਕੇ ਖੁੱਲਦਾ ਕਰਿਆ ਹੋਇਆ ਵੀ ਇੱਕ ਸੌ ਅੱਸੀ ਟੱਪਦੀ ਸਾਰੇ ਬਾਲ ਆਪਣੇ ਆਪ ਆਟੋਮੈਟਿਕਲੀ ਖੁੱਲ ਜਾਣ।
ਹੂੰ ਲੈ ਗੋਗੀ ਖੋਲ ਦੇ ਓਏ, ਖੋਲ ਦੇ, ਨੱਟ ਜਾ। ਹੁਣ ਤੈਨੂੰ ਲਵੇੜੂਗਾ ਇਹ, ਧਿਆਨ ਰੱਖੀ। ਧਮਾਕੇ ਵਾਂਗ ਹੋਣਾ ਹੁਣ ਇਹ। ਨਿਕਲ ਲੈਣ ਦੇ, ਨਿਕਲ ਲੈਣ ਦੇ ਹਵਾ। ਨਾਲੇ ਕੀ ਨਟ ਦੇ ਲੈ, ਨਾਲੇ ਕਿੰਨੀ ਘੱਟ ਹਵਾ ਤੀ, ਹਵਾ ਦਾ ਕਿੰਨਾ ਜ਼ਿਆਦਾ ਪ੍ਰੈਸ਼ਰ ਹੈ,
ਸੁਕਾ ਕੇ ਧਰਤੀ ਤੇ ਧਰਤੀ ਧਰਤੀ ਸੁਕਾਤੀ ਥੱਲੇ ਦੀ ਆ ਕੇ ਨਿਕਲੇ
ਬਹੁਤ ਤੇਜ਼। ਹਾਂ, ਆਲੇ ਦੁਆਲੇ ਨੂੰ ਪੂਰੀ ਪਤਾ ਨਹੀਂ ਵਿੱਚੋਂ ਹੀ ਨਿਕਲਿਆ ਇਹਦੇ ਕੁਛ। ਚੱਲ ਲਾ ਨਟ ਇਹਨੂੰ, ਲਾਈਏ ਅੰਦਰ ਫਿਰ ਆਪਾਂ।
ਬਰਫ ਬਰਫ ਜੰਮ ਗਈ
ਬਰਫ ਜਮਾਤੀ, ਹਵਾ ਠੰਡੀ ਬਹੁਤ ਹੈ।
ਆ ਰੇ
ਹਾਂ ਹਾਂ, ਹਵਾ ਠੰਡੀ ਹੈ ਗੋਗੀ, ਜਮਾਤੀ ਇਹ।
ਬਰਫ ਜੰਮ।
ਆ ਸਾਰਾ ਪਾਣੀ ਬਰਫ ਵਰਗਾ ਪਿਆ। ਹਾਂ, ਪਾਣੀ ਬਰਫ ਵਰਗਾ ਇਹ।
ਹਾਂ, ਠੰਡਾ
ਲਓ ਜੀ ਮਿੱਤਰੋ, ਫੀਡਰ ਖੋਲਿਆ ਉਧਰਲੇ ਘਰੇ ਬਾਹਰ ਤੇ ਸਾਫ ਸੁਥਰੀ ਕਰ ਲਿਆ ਮਸ਼ੀਨ ਇੱਧਰ ਨੂੰ। ਤੇ ਦੇਖੋ ਜੀ ਸਪਾਈਕਾਂ ਦੀ ਕੰਡੀਸ਼ਨ। ਇਹ ਸਪਾਈਕਾਂ ਪਈਆਂ ਹੋਈਆਂ ਨੇ ਜੀ ਆਪਣੇ ਐਮ ਜੀ ਗਰੁੱਪ ਵੱਲੋਂ। ਤਕਰੀਬਨ ਤਿੰਨ ਸਾਲ ਹੋ ਗਏ, ਤਿੰਨ ਤੋਂ ਚਾਰ ਹੀ ਹੋ ਗਏ ਸਾਲ ਇਹਨਾਂ ਨੂੰ ਥ੍ਰੈਸ਼ਰ ਚੇਂਜ ਹੋਇਆ ਵਾ ਨੂੰ, ਆਪਣੇ ਨੂੰ ਸਪਾਈਕਾਂ ਚੇਂਜ ਹੋਇਆ ਨੂੰ। ਉਦੋਂ ਆ ਫੱਟੀਆਂ ਵੀ ਚੇਂਜ ਕਰੀਆਂ ਤੀਆਂ ਤੇ ਸਪਾਈਕਾਂ ਦੂਜੀਆਂ ਬਾਸ਼ਲ ਵਾਲੀਆਂ ਪਾਈਆਂ ਤੀਆਂ, ਤਾਂ ਕਿ ਇਹਨਾਂ ਦੀ ਐਕੂਰੇਸੀ ਬਿਲਕੁਲ ਸਹੀ ਰਹਿੰਦੀ ਹੁੰਦੀ ਹੈ। ਜਿਹੜੀ ਆਪਣੀ ਵਿੱਚ ਵੜ ਜਾਂਦੀ ਹੈ ਇਹਦੇ ਸਪਾਈਕ, ਉਹ ਦੂਜੀ ਬਾਸ਼ਲ ਤੋਂ ਬਿਨਾਂ ਵਾਲੀ ਬਾਸ਼ਲ ਇਹਨੂੰ ਕਹਿ ਦਿੰਦੇ, ਜਿਹੜੀ ਅੜਕ ਜਾਂਦੀ ਹੈ ਉੱਪਰ ਆ ਕੇ। ਉਹ ਕੋਈ ਵੱਧ ਹੁੰਦੀ, ਕੋਈ ਘੱਟ ਹੁੰਦੀ, ਕੋਈ ਮਤਲਬ ਵੀ ਦੂਰ ਰਹਿ ਜਾਂਦੀ ਹੈ, ਕੋਈ ਇਹਦੇ ਨਾਲ ਟੱਚ ਹੋਣ ਲੱਗ ਜਾਂਦੀ। ਇਹ ਇੱਕ ਸਾਰ ਹੁੰਦੀਆਂ ਨੇ ਸਾਰੀਆਂ ਜਿਹੜੀਆਂ ਬਾਸ਼ਲ ਵਾਲੀਆਂ ਨੇ, ਕਸਾਈ ਜਦੋਂ ਇਹਨਾਂ ਦੀ ਇੱਕ ਸਾਰ ਹੋਣੀ ਹੈ। ਤੇ ਲੱਗੇ ਹੋਏ ਆ ਇੱਧਰ।
ਛੇ ਸੱਤ ਵਜੇ ਤੁਹਾਡੇ ਘਰ ਮਿਲੂਗਾ ਉਹ ਖੋਲਿਆ ਖਲਾਇਆ।
ਹੋ ਚਾਚਾ, ਠੀਕ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਟੈਨਸ਼ਨ ਹੋ ਜਾਊ ਜੀ ਉਹ ਸ਼ਾਮ ਨੂੰ।
ਤੇ ਇੱਕ ਮਸ਼ੀਨ ਦਾ ਲਾਇਆ ਨੰਬਰ ਅੱਜ। ਇੱਧਰ ਇਹ ਰਾਣੀ ਨਹੀਂ ਹਲੇ ਛੇੜੀ, ਇਹ ਹਲੇ ਪਰਸੋਂ ਚੌਥੇ ਵੀ ਧੋਤੀ ਨਾਲੇ, ਇਹਦਾ ਨੰਬਰ ਬਾਅਦ ਚ। ਇੱਕ ਇੱਕ ਮਸ਼ੀਨ ਨੂੰ ਲੱਗਣਾ ਇਸ ਵਾਰ। ਤੇ ਪਿਛਲੀ ਵਾਰ ਕੰਬਾਈਨਾਂ ਦੇ ਵਿੱਚ ਇੱਕ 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 ਬੈਰਿੰਗ ਪਤਾ ਨਹੀਂ ਇੱਕ ਚ ਪਿਆ, ਇੱਕ ਚ ਸ਼ਾਇਦ ਇੱਕੇ ਬੈਰਿੰਗ ਪਿਆ, ਥ੍ਰੈਸ਼ਰ ਚੇਂਜ ਹੋਇਆ ਤਾਂ ਹੋਰ ਕੱਖ ਨਹੀਂ ਰਿਪੇਅਰ ਪਰ ਲੱਗਿਆ। ਇਸ ਵਾਰ ਮੇਰੇ ਹਿਸਾਬ ਨਾਲ ਇਕੱਲਾ ਥ੍ਰੈਸ਼ਰ ਬਦਲੀ ਹੋਣਾ, ਲੀਵਰ ਲਾ ਲਿਆਂਦੇ, ਹੁਣ ਗਰੀਸ ਕਰ ਦੇਣੀ ਹੈ ਮਸ਼ੀਨ। ਜਿਹੜੀ ਕੋਈ ਸ਼ਾਫਟ ਦਾ ਮਾੜਾ ਮੋਟਾ ਕੋਈ ਸਾਈਜ਼ ਸੂਜ਼ ਦੇਖ ਲੈਣਾ ਕਿਸੇ ਦਾ, ਅੱਬਲ ਮਾ ਤਾਂ ਨਾਲ ਦੀਆਂ ਸ਼ਾਫਟਾਂ ਨੇ, ਦੇਖ ਲਓ ਨਾਲ ਦੀ ਬੈਰਿੰਗ ਨੇ। ਆਹ ਦੇਖ ਲਓ ਮਸ਼ੀਨ ਦੇ ਵਿੱਚ ਇਹ ਚ ਟੋਟਲੀ ਹਰ ਇੱਕ ਚੀਜ਼ ਨਾਲ ਦੀ ਨਾਲ ਦੀ ਚੱਲ ਰਹੀ ਹੈ, ਸ਼ਾਫਟਾਂ ਵੀ, ਬੈਰਿੰਗ ਅਸੈਂਬਲੀ ਵੀ, ਸਾਰਾ ਕੁਝ। ਕਿਤੇ ਵੀ ਦੇਖ ਲਓ ਕੋਈ ਵੈਲਡਿੰਗ ਨਹੀਂ। ਆ ਐਸ ਐਮ ਐਸ ਵਾਲੇ ਜਗਾੜਮੈਂਟ ਹੈ ਇਹਨਾਂ ਦੇ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਘੁਮਾ ਕੇ ਲਿਆਉਂਦੇ ਹਾਂ ਆਪਾਂ ਸਹੌਲੀ। ਸੋ ਅੱਜ ਸਹੌਲੀ ਜਾਣਾ ਤੇ ਮਿਲਦੇ ਹਾਂ ਤੁਹਾਨੂੰ ਸਿੱਧਾ ਫੈਕਟਰੀ ਦੇ ਵਿੱਚ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਸਹੌਲੀ। ਆਏ ਭਾਈ ਆਰਨੀਤ ਦੀ ਟਰਾਲੀ ਗਿਆਰਾਂ ਫੁੱਟੀ। ਸੋ ਇਹ ਦੋ ਟਰਾਲੀਆਂ ਵੀਰ ਦੀਆਂ ਤਿਆਰ ਹੋ ਰਹੀਆਂ ਨੇ। ਬਾਕੀ ਹੁਣ ਅੱਗੇ ਦੀ ਬੁਕਿੰਗ ਓਪਨ ਕਰੀਏ ਜੀ, ਚਲਾਤਾ ਕੰਮ ਦੁਬਾਰ ਤੇ। ਹੁਣ ਅੱਗੇ ਜਿਵੇਂ ਝੋਨੇ ਦੀ ਬੁਕਿੰਗ ਓਪਨ ਹੋ ਗਈ, ਕਣਕ ਤੱਕ ਦਾ ਵੀ ਸਟਾਕ ਫੁੱਲ ਹੈ, ਜਣੀ ਮਾੜੀ ਮੋਟੀ ਹੈਗੀ ਗੁੰਜਾਇਸ਼, ਤੇ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਲੰਚ ਬ੍ਰੇਕ ਹੋ ਗਈ, ਮੈਂ ਚਲੋ ਇੰਨੇ ਆਪਾਂ ਡਿਸਕਸ਼ਨ ਕਰ ਲਈਏ ਤੁਹਾਡੇ ਨਾਲ ਬਲੌਗ ਦੇ ਵਿੱਚ। ਸੋ ਪੂਰਾ ਰੀਜਨਲ ਸਮਾਨ ਹੈ ਜਿੰਨਾ ਵੀ ਹੈ, ਟਾਟਾ ਸੇਲ ਦੇ ਵਿੱਚ ਟਰਾਲੀਆਂ ਫੁੱਲ ਹੈਵੀ ਡਿਊਟੀ ਆਪਾਂ ਹਮੇਸ਼ਾ ਹੀ ਦਿਖਾਉਂਦੇ ਆ। ਜਣੀ ਇੱਥੇ ਜੋ ਵੀ ਟਰਾਲੀ ਬਣੂਗੀ ਤੁਹਾਡੀਆਂ ਅੱਖਾਂ ਸਾਹਮਣੇ ਬਣੂਗੀ, ਐਵੇਂ ਨਹੀਂ ਹੈ ਵੀ ਤੁਹਾਨੂੰ ਟਰਾਲੀ ਤਿਆਰ ਕਰਕੇ ਮੁੜ ਕੇ ਪ੍ਰਾਈਮਰ ਮਾਰ ਕੇ ਤੁਹਾਨੂੰ ਫੇਰੇ ਦਿਖਾਈ ਆ। ਇੱਥੇ ਤਾਂ ਕੱਲੀ ਕੱਲੀ ਸ਼ੀਟ ਤੁਹਾਡੀਆਂ ਅੱਖਾਂ ਸਾਹਮਣੇ ਲੱਗਣੀ ਆ। ਹੁਣ ਤੁਹਾਨੂੰ ਆਹ ਚੈਨਰੀ ਹੈ ਜਿਹੜੀ ਆਹ ਥੱਲੇ ਵਾਲੀ ਟਰਾਲੀ ਦੀ ਚਾਸੀ, ਆਹ ਦੇਖ ਲਓ ਇੱਥੇ ਮਾਰੋ ਸਾਹਮਣੇ ਨਿਗਾਹ। ਇਹਨਾਂ ਦੀ ਮਤਲਬ ਕੁਝ ਦੂਰੀ ਹੁੰਦੀ ਆ, ਦੂਰੀ ਬਾਅਦ ਇਹਨਾਂ ਦੀ ਮੋਹਰ ਹੁੰਦੀ ਆ ਲੱਗੀ ਵੀ। ਤੇ ਹੁਣ ਆਹ ਜਿਹੜੀ ਚਾਦਰ ਆ ਸਾਰੀ ਟਾਟਾ ਸੇਲ ਦੀ ਚਾਦਰ ਆ। ਆਪਾਂ ਸੇਲ ਦੇ ਚੈਨਲ ਹੁੰਦੇ ਆ, ਆਪਾਂ ਕਹਿ ਟਾਟਾ ਸੇਲ ਦਿੰਦੇ ਆ, ਆਪਾਂ ਸੇਲ ਦੇ ਐਂਗਲ ਹੁੰਦੇ ਆ, ਟਾਟਾ ਦੀ ਚਾਦਰ ਹੁੰਦੀ ਆ ਸਾਰੀ ਇਹ। ਸੋ ਬਹੁਤ ਵੱਡੀਆਂ ਵੱਡੀਆਂ ਟਰਾਲੀਆਂ ਦੇ ਆਰਡਰ ਵੀ ਨੇ, ਚੱਲ ਵੀ ਰਹੀਆਂ। ਸੋ ਉੱਪਰਾਂ ਤੱਕ ਸਟਾਕ ਖੜਾ ਪੂਰਾ ਫੁੱਲ। ਹੁਣ ਅੱਗੇ ਵਰਕਸ਼ਾਪ ਵਧਾਵਾਂਗੇ ਜੀ, ਕਿਉਂਕਿ ਟਰਾਲੀਆਂ ਦੀ ਡਿਮਾਂਡ ਹੈ ਜਿਹੜੀ ਇਹ ਦਿਨ ਪਰ ਦਿਨ ਵੱਧਦੀ ਹੋ ਜਾਂਦੀ ਹੈ, ਕਿਉਂਕਿ ਇਹ ਚੀਜ਼ਾਂ ਕਦੇ ਘਾਟਾ ਪਾਉਣ ਵਾਲੀਆਂ ਨਹੀਂ, ਇਹਨਾਂ ਚੀਜ਼ਾਂ ਦੀ ਰਿਕੁਆਇਰਮੈਂਟ ਆਪਾਂ ਨੂੰ ਹਮੇਸ਼ਾ ਹੀ ਰਹਿੰਦੀ ਹੈ। ਤੇ ਹੁਣ ਝੋਨੇ ਦਾ ਸੀਜ਼ਨ ਲੰਘ ਕੇ ਹਟਿਆ, ਫੁੱਲ ਤਾੜ 'ਚ ਤਾਂ ਕੰਮ ਇਸ ਵਾਰ ਫੁੱਲ। ਅਲੱਗ ਅਲੱਗ ਤਰ੍ਹਾਂ ਦੀ, ਕੋਈ ਜੌਂਡੀਅਰ ਵਾਲੀ, ਕੋਈ ਮਹਿੰਦਰੇ ਦੀ।
ਆ ਵੀ ਬੱਤਿਆਂ 'ਚ ਡਿਜ਼ਾਈਨ ਫਰਕ ਪਾਤਾ ਇਸ ਵਾਰ, ਹੈਵੀ ਚੈਨਰ ਕਰਤਾ, ਜਿੱਥੋਂ ਬੈੱਡ ਖੁੱਲੇ ਨੇ ਇੱਥੋਂ ਚੌੜਾ ਹੁੰਦਾ ਤਾਂ ਨਾ, ਇੱਥੇ ਵੀ ਆਹ ਦੇਖ ਲਓ ਹੈਵੀ ਡਿਊਟੀ ਕਰਤਾ ਪਿਛਲੇ ਪਾਸੇ। ਇਹ ਵੀ ਪੂਰਾ ਫੁੱਲ ਮੋਟਾਈ 'ਚ। ਇਹ ਐਂਗਲਾਂ ਜਿਹੜੇ ਮੋਟੇ ਕਰਤੇ ਹੁਣ ਇਹਦੇ, ਜਿਹੜੇ ਬੱਤੇ ਕਹਿ ਦਿੰਦੇ ਆਪਾਂ ਬਿੱਡ ਵਾਲੇ, ਇਹਨਾਂ ਦੀ ਮੋਟਾਈ ਕਰਤੀ ਜ਼ਿਆਦਾ। ਇਹਨਾਂ 'ਚ ਫਰਕ ਪਾਤਾ, ਦੇਖੋ ਆ ਡਿਜ਼ਾਈਨ ਦੇ ਵਿੱਚ ਫਰਕ ਪਾਤਾ, ਸਿੰਗਲ ਸ਼ੀਟ ਦੇ ਵਿੱਚ ਹੈਗਾ। ਸ਼ੀਟ ਵੀ ਫੁੱਲ ਮੋਟੀ ਹੈ, ਇਹ ਕੋਈ ਪਤਲੀ ਸ਼ੀਟ ਨਹੀਂ। ਜਿਹਦੇ ਉੱਪਰ ਡਾਲਾ ਸਾਰੇ ਦਾ ਵਜਨ ਆਉਣਾ ਨਾ, ਇਹ ਸਾਰਾ ਸਿੰਗਲ ਪੀਸ ਦੇ ਵਿੱਚ ਕਰਤਾ। ਡਾਲੇ ਦੀ ਲੁੱਕ ਚੇਂਜ ਹੋ ਗਈ ਇੰਨੇ 'ਚ। ਦੇਖੋ ਮਾਰੋ ਨਿਗਾਹ, ਉਹ ਦੇਖ ਲਓ ਕਿੱਡੀਆਂ ਕਿੱਡੀਆਂ ਟਰਾਲੀਆਂ ਪਿੱਛੇ ਨੂੰ ਜਿਹੜੀ ਨਿਕਲੀ ਖੜੀ ਹੈ ਇੱਕ ਹੋਰ ਆ। ਸੋ ਬਾਕੀ ਕਿਸੇ ਵੀਰ ਨੇ ਟਰਾਲੀ ਬੁੱਕ ਕਰਾਉਣੀ ਵੀ ਹੈ ਤਾਂ ਸੰਪਰਕ ਕਰ ਸਕਦਾ ਜੀ, ਮੈਂ ਡਿਸਕ੍ਰਿਪਸ਼ਨ 'ਚ ਨੰਬਰ ਵੀ ਪਾਉਣਾ। ਤੇ ਨਵੀਂ ਟਰਾਲੀ ਜੇ ਕਿਸੇ ਵੀਰ ਨੇ ਤਿਆਰ ਕਰਾਉਣੀ ਹੈ ਟਾਟਾ ਸੇਲ ਦੇ ਮਟੀਰੀਅਲ 'ਚ, ਐਵੇਂ ਨਹੀਂ ਹੈ ਵੀ ਮਤਲਬ ਵੀ ਦੂਜੀ ਆਪਾਂ ਦੇਸੀ ਲੋਹੇ 'ਚ ਵੀ ਇੱਥੇ ਤਿਆਰ ਕਰਦੇ ਆ। ਤਿੰਨ ਇੰਚੀ ਹੁੱਕ, ਚਾਰ ਇੰਚੀ ਹੁੱਕ, ਪੰਜ ਇੰਚੀ ਹੁੱਕ। ਆਹ ਦੇਖੋ ਢਿੱਲੋਂ ਫਾਰਮ ਖੜੀ ਹੈ ਜੀ। ਮਹੀਨੇ 'ਚ ਨੂੰ ਇੱਕ ਦੋ ਟਰਾਲੀ ਢਿੱਲੋਂ ਫਾਰਮ ਵਾਲੀ ਆਏ ਜਾਂਦੀ ਹੈ ਚੌਦਾਂ ਬਾਏ ਸੱਤ ਦੀ। ਕੱਲੀ ਕੱਲੀ ਟਰਾਲੀ 'ਚ ਐਵੇਂ ਨਹੀਂ ਹੈ ਵੀ ਬਣਾਈ ਕਿਸੇ ਲਈ ਆ ਪਾ ਕੋਈ ਲੈ ਜੂਗਾ। ਹੁਣ ਆਹ ਚੀਜ਼ਾਂ ਵੀ ਫੋਲਡਿੰਗ ਕਰਤੀਆਂ ਜਿਹੜੀਆਂ ਬਿੱਡੀ ਵਾਲੀਆਂ ਨਾ, ਇਹ ਚੀਜ਼ਾਂ ਵੀ ਫੋਲਡਿੰਗ ਕਰਤੀਆਂ ਦੋ ਨਟਾਂ ਪਰ ਤੇ ਆਪਾਂ ਕੱਲ੍ਹ ਨੂੰ ਟਰਾਲੀ ਅੱਗੇ ਸੇਲ ਵੀ ਕਰਨੀ ਆ ਤਾਂ ਆ ਇੰਨਾ ਕੁ ਟੋਟਾ ਖੁੱਲ੍ਹ ਕੇ ਇਹ ਆਪਾਂ ਨਵਾਂ ਬਣਾ ਸਕਦੇ ਹਾਂ। ਹਜ਼ਾਰ ਦੋ ਹਜ਼ਾਰ ਦੀ ਗੱਲ ਹੈ ਸਾਰੀ, ਹੋਰ ਫਾਲਤੂ ਕਿਤੇ ਕੋਈ ਸਰਨੇਮ ਨਹੀਂ ਲੱਗਣਾ। ਬਾਕੀ ਐਮ ਜੀ ਦਾ ਲੋਗੋ ਰਹੂਗਾ ਆ ਬੀਡੀ ਦੇ ਉੱਤੇ, ਇਹ ਵੀ ਸਾਰੀ ਨਟਾਂ ਪਰ ਹੈ। ਆ ਬੀਡੀ ਆ ਤਾਂ ਆਹ ਅਲੱਗ ਖੁੱਲਣੀ ਹੈ, ਜਿਹੜੀ ਆਹ ਅਲੱਗ ਖੁੱਲਣੀ ਹੈ ਇੱਥੋਂ ਬੀਡੀ ਜਿਹੜੀ ਉੱਪਰ ਵਾਲੀ ਬੀਡੀ ਹੈ। ਯਾਨੀ ਜ਼ਿਆਦਾਤਰ ਚੀਜ਼ ਹੁਣ ਨਟਾਂ ਪਰ ਕਰਤੀ ਇੱਥੇ, ਜਿਹੜੀ ਚੀਜ਼ ਪਰ ਕੋਈ ਲੋਡ ਨਹੀਂ ਉਹ ਨਟਾਂ ਪਰ ਆ ਟੋਟਲੀ। ਬਾਕੀ ਲੋਹਾ ਮਟੀਰੀਅਲ ਜਿਹੜਾ ਸਾਰਾ ਤੁਹਾਡੇ ਸਾਹਮਣੇ ਹੈ ਜੀ।